ਚੀਰੇ ਵੱਡਾ। ਢਿੱਲੇ ਪਜਾਮੇ ਭਾਈ, ਉਹਦੀ ਬੇਇੱਜ਼ਤੀ ਹੋਣ ਡਈ ਤੁਹਾਡੀ, ਉਹਨਾਂ ਦੀ ਵੀ ਹੋਣ ਡਈ ਜਿਹੜੇ ਵੀਡੀਓ ਬਣਾਉਂਦੇ ਦੋਵਾਂ ਦੀ ਵੀ।
ਮੈਂ ਵੱਲਾਂ ਫਿਰ ਪਾਵਾਂ ਫਿਰ ਮੈਂ।
ਪਾ ਦੇ ਇੱਕ ਬੋਲੀ ਪਾ ਦੇ ਭਾਈ ਘੈਂਟ।
ਹੋ ਹੇਠ ਪੁਲਾਂ ਦੇ ਪਾਣੀ ਵਗਦਾ, ਉੱਤੋਂ ਦੀ ਲੰਘਦੀ ਡਾਕ। ਹੇਠ ਪੁਲਾਂ ਦੇ ਪਾਣੀ ਵਗਦਾ, ਉੱਤੋਂ ਦੀ ਲੰਘਦੀ ਡਾਕ। ਵੇ ਮੈਂ ਮਰ ਗਈ ਵੇ ਜੀਜਾ, ਵੇ ਮੈਂ ਮਰ ਗਈ ਵੇ ਜੀਜਾ, ਮੁੰਡਾ ਕੱਲ ਦਾ ਜਵਾਕ। ਵੇ ਮੈਂ ਮਰ ਗਈ ਵੇ ਜੀਜਾ, ਮੁੰਡਾ ਕੱਲ ਦਾ ਜਵਾਕ। ਹੇਠ ਪੁਲਾਂ ਦੇ ਪਾਣੀ ਵਗਦਾ, ਉੱਤੋਂ ਦੀ ਲੰਘਦੀ ਡਾਕ। ਹੇਠ ਪੁਲਾਂ ਦੇ ਪਾਣੀ ਵਗਦਾ, ਉੱਤੋਂ ਦੀ ਲੰਘਦੀ ਡਾਕ। ਹੁਣ ਕਿਉਂ ਰੋਨੀ ਐ ਬਿੱਲੋ, ਨੀ ਹੁਣ ਕਿਉਂ ਰੋਨੀ ਐ ਬਿੱਲੋ, ਤੇਰਾ ਜੀਜਾ ਲੈ ਗਿਆ ਸਾਕ। ਹੁਣ ਕਿਉਂ ਰੋਨੀ ਐ ਬਿੱਲੋ, ਤੇਰਾ
ਜੀਜਾ ਲੈ ਗਿਆ ਸਾਗ।
ਤੁਹਾਡਾ ਭਲਾ ਹੋ ਜੀ।
ਭਾਈਆ ਤੂੰ ਨਾ ਡਿੱਗੀ।
ਜੀਜਾ ਸਾਗ ਨਹੀਂ, ਭਾਵੇਂ ਜੀਜਾ ਉਹਦਾ ਸਾਗ 'ਚ ਜਾ ਪਵੇ।
ਕਰੋ ਇੰਜੋਏ, ਇੰਜੋਏ ਕਰੋ, ਇੰਜੋਏ ਤੇ ਇੰਜੋਏ ਕਰੋ।
ਹਾਂ, ਇਹ ਤਾਂ ਆਪਣੀ ਗੱਲ ਦੱਸਿਓ।
ਉਹ ਇਹਨਾਂ ਨੂੰ ਪਰਾਂ ਕਰੋ ਯਾਰ ਤੁਸੀਂ ਲੱਕੜਾਂ ਨੂੰ ਨਾ।
ਹੋਣੀ ਚਾਹੀਦੀ।
ਹਾਂ ਯਾਰ, ਇਹਨਾਂ ਨੂੰ ਸਾਰੇ ਜੋ ਮਾਸੀਆਂ ਬਣੀਆਂ।